ਜਨਰੇਟਰਾਂ ਵਾਸਤੇ ਲੋਕਾਂ ਨੇ ਡੀਜ਼ਲ ਨਹੀਂ ਖਰੀਦਿਆ ਕਿਸੇ ਆੜਤੀਏ ਤੋਂ ਪਰਚੀ ਨਹੀਂ ਬਣਾਉਣੀ ਪਈ ਵੀ ਪਰਚੀ ਬਣਾ ਦੇ ਵੀਰੋ ਰਾਸ਼ਨ ਜਿਹੜਾ ਉਹ ਕਰ ਕਰ ਪਹੁੰਚ ਰਿਹਾ ਹੁਣ ਇਹ ਅਫਵਾਹ ਫਲਾਉਂਦੇ ਨੇ ਕਿ ਕੀ ਕਰੀਏ ਯਾਰ ਭਗਵੰਤ ਮਾਨ ਕਿਸੇ ਵੀ ਗੱਲ ਤੇ ਘਿਰਦਾ ਨਹੀਂ ਕੀ ਕਰੀਏ ਇਹ ਕਹਿੰਦੇ ਅਕੇ ਜੀ ਤੁਹਾਨੂੰ ਆਕਤਾ ਹੀ ਦਿਆ ਕਰਨਗੇ ਜਿਹੜਾ ਰਾਸ਼ਨ ਚ ਨਾ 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 ਮੈਂ ਗੱਲ ਕਲੀਅਰ ਕਰ ਦੇਣੀ ਚਾਹਨਾ ਕਿ ਸਾਡੇ ਵੱਲੋਂ ਕਣਕ ਤੇ ਆਟਾ ਦੋਨਾਂ ਦੀ ਆਪਸ਼ਨ ਹੈ ਕੋਈ ਪਰਿਵਾਰ ਆਏ ਕਹਿੰਦਾ ਕਿ ਸਾਡੇ ਕੋਲੇ ਪਸਾਈ ਦਾ ਟਾਈਮ ਹੈ ਨਹੀਂ ਜਾਂ ਅਸੀਂ ਤੁਹਾਡੀ ਤੇ ਹੁੰਨੇ ਆ ਜਾਂ ਪਸਾਉਣਾ ਨਹੀਂ ਅਸੀਂ ਆਟਾ ਲੈਣਾ ਆਟਾ ਲੈ ਲਓ ਜੇ ਕਹਿੰਦਾ ਕਣਕ ਲੈਣੀ ਹੈ ਕਣਕ ਮਿਲੂ ਔਰ ਕਣਕ ਵੀ ਇੰਨਾ ਵਾਂਗੂ ਕੋਈ ਸੁਸਰੀ ਵਾਲੀ ਜਾਂ ਕੋਈ ਡਲੀਆਂ ਵਾਲੀ ਰੇਤੇ ਵਾਲੀ ਨਹੀਂ ਮਿਲੂ ਜਿਹੜੀ ਕਣਕ ਆ ਹੁਣ ਮਾਰਕੀਟ ਚ ਆਈ ਹੈ ਜਿਹੜੀ ਕਣਕ ਦਾ ਆਟਾ ਮੈਂ ਆਪਣੇ ਘਰੇ ਖਾਨਾ ਉਸੇ ਕਣਕ ਦਾ ਆਟਾ ਗਰੀ ਵੀ ਖਾਊਗਾ ਕਣਕ ਮਿਲੂਗੀ ਤੁਹਾਨੂੰ ਇਹ ਵਾ ਫਲਾਰੇ ਨੇ ਕਿ ਕਣਕ ਨਹੀਂ ਦੇਣ ਕਣਕ ਦੇਵਾਂਗੇ ਜੀ ਜੇ 100% ਘਰ ਕਹਿਣਗੇ ਕਣਕ ਲੈ ਨਹੀਂ ਕਣਕ ਦੇ ਦਾਂਗੇ ਸਾਡਾ ਕੰਮ ਤਾਂ ਲੋਕਾਂ ਤੱਕ ਸਹੂਲਤ ਪਹੁੰਚਾਉਣਾ ਹੈ ਅੱਗੇ ਲੋਕਾਂ ਦੀ ਮਰਜ਼ੀ ਹੈ ਸੋ ਵੀਰੋ ਇਹ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੱਗਿਓ ਇਹਨੇ ਕਰਨ ਇਹਨਾਂ ਦੀਆਂ ਗੱਲਾਂ ਚ ਨਾ ਆਇਓ ਮੈਨੂੰ ਪਤਾ ਲੱਗਿਆ ਜਿੱਥੇ ਪਰਿਵਾਰ ਬਚਾਓ ਵੀ ਆਏ ਹੋਏ ਆ ਇੱਥੇ ਹੀ ਮੋਰਚਾ ਲੱਗਿਆ ਸੀ ਇੱਥੇ ਹੀ ਮੋਰਚਾ ਲੱਗਿਆ ਸੀ ਜਿਹੜੇ ਖੂcj ਜ਼ਹਿਰ ਪਾਈ ਸੀ ਪਤਾ ਹੈ ਨਾ ਜੇ ਨਹੀਂ ਪਤਾ ਯਾਦ ਕਰਾ ਦਿਓ ਇਹਨਾਂ ਨੂੰ ਇਹਨਾਂ ਤੋਂ ਕੀ ਉਮੀਦ ਕਰੋਗੇ ਜਾਂਦੀ ਆਵਾਜ਼ ਆਪਣੀ ਤਾਂ ਸਾਰੇ ਪੰਜਾਬ ਜਾਂਦੀ ਹੈ ਆਪਣੀ ਆਵਾਜ਼ ਤਾਂ ਪੂਰੇ ਦੇਸ਼ ਜਾਂਦੀ ਹੈ ਸੋ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਬੋਲੀਏ ਕੀ ਹੁਣ ਸੋ ਵੀਰ ਕਰਮਜੀਤ ਮੇਰਾ ਛੋਟਾ ਭਾਈ ਹੈ ਅਸੀਂ ਇਕੱਠੇ ਪੜਿਆ ਪਲੱਸ 1 ਤੋਂ ਅਸੀਂ ਇਕੱਠਿਆਂ ਨੇ ਸਟਰਗਲ ਕੀਤਾ ਮਿਹਨਤ ਕੀਤੀ ਬਹੁਤ ਗਰੀਬ ਘਰ ਤੋਂ ਉੱਠ ਕੇ ਆਇਆ ਅਸੀਂ ਇਕੱਠੇ ਪ੍ਰੋਗਰਾਮਾਂ ਤੇ ਜਿਹੜੇ ਛੋਟੇ ਛੋਟੇ ਕਾਲਜਾਂ ਦੇ ਪ੍ਰੋਗਰਾਮ ਹੁੰਦੇ ਸੀ ਉਹਨਾਂ ਜਾਂਦੇ ਹੁੰਦੇ ਸੀ ਇਹਨੇ ਮਿਹਨਤ ਕੀਤੀ ਮੈਂ ਮਿਹਨਤ ਕੀਤੀ ਬਾਅਦ ਕਾਮਯਾਬ ਹੋ ਗਏ ਤਾਂ ਅਸੀਂ ਇੱਕ ਦੂਜੇ ਨੂੰ ਹੱਥ ਫੜਿਆ ਕਿ ਕੋਈ ਗੱਲ ਨਹੀਂ ਮੈਂ ਜ਼ਿਆਦਾ ਕਾਮਯਾਬ ਹੋ ਗਿਆ ਤਾਂ ਤੈਨੂੰ ਛੱਡਦਾ ਨਹੀਂ ਮੈਂ ਆ ਜਾ ਤਾਂ ਇਹਨੇ ਆਪਣੀ ਮਿਹਨਤ ਕੀਤੀ ਤਾਂ ਇਹ ਆਪ ਕਾਮਯਾਬ ਹੋਇਆ ਸਹਾਰੇ ਦੀ ਲੋੜ ਹੁੰਦੀ ਆ ਵੀਰੋ ਦੇਖੋ ਇੱਕ ਇੱਕ ਹੁੰਦਾ 2 11 ਹੁੰਦੇ ਨੇ ਆਪਣੇ ਪੰਜਾਬੀ ਦੀ ਕਹਾਵਤ ਹੈ ਸੋ ਕਰਮਜੀਤ ਦਾ ਚੋਣ ਨਿਸ਼ਾਨ ਝਾੜੂ ਹੈ ਤੇ ਚੋਣ ਨਿਸ਼ਾਨ ਜਿਹੜਾ ਉਹ ਮਸ਼ੀਨ ਦੇ ਵਿੱਚ ਤੀਜੇ ਨੰਬਰ ਤੇ ਆ ਪਰ ਆਉਣਾ ਆਪਾਂ ਪਹਿਲੇ ਨੰਬਰ ਤੇ 1/3 ਕਰਨਾ ਇੱਥੇ ਆਪਾਂ ਤੀਜੇ ਨੰਬਰ ਤੋਂ ਬਿਨਾ ਤੀਜੇ ਨੰਬਰ ਤੋਂ ਬਿਨਾਂ ਹੋਰ ਕਿਸੇ ਬਟਨ ਵੱਲ ਦੇਖੋ ਨਾ ਜੈਤੋਂ ਵਾਲਿਓ ਨਹੀਂ ਤਾਂ ਚਿੱਟਾ ਮੋਤੀ ਆ ਉਤਰਿਆ ਉਹ ਅੱਖਾਂ 'ਚ ਪਤਾ ਨਹੀਂ ਕੀ ਕੀ ਪਾਪ ਕੀਤੇ ਹੋਇਆ ਬਸ ਉਹ ਤਾਂ ਹੋ ਗਿਆ ਕੰਮ ਤੁਸੀਂ ਕਰੀ ਬੈਠੇ ਹੋ ਤੁਹਾਡੀਆਂ ਅੱਖਾਂ ਦੱਸਦੀਆਂ ਲੋ ਐਂ ਕਰਦਾ ਮੈਂ ਹਰੇਕ ਪੰਮੇ ਗੁਜਰਾਤ ਜਾਵਾਂ ਆਸਾਮ ਜਾਵਾਂ ਮੱਧ ਪ੍ਰਦੇਸ਼ ਜਾਵਾਂ ਲੋਕਾਂ ਦਾ ਜੋਸ਼ ਬਹੁਤ ਹੁੰਦਾ ਹੈ ਅੱਜ ਮੈਂ ਹੁਣ ਤੁਸੀਂ ਉੱਥੋਂ ਲੈ ਕੇ ਆਏ ਹੋ ਮੈਨੂੰ ਲੱਗਦਾ ਨਹੀਂ ਡਰਾਈਵਰ ਨੇ ਗੇਅਰ ਪਾਇਆ ਉਹ ਐਂ ਠੱਕੀ ਲੈ ਕੇ ਆਇਆ ਗੱਡੀ ਨੂੰ ਅੱਧੇ ਦਾ ਤਿਆਰੀ ਤਾਂ ਹਾਂ ਚੱਕੀ ਰੱਖਦੇ ਹੋ ਇਹ ਪਿਆਰ ਜਿਹੜਾ ਇਹ ਜਜ਼ਬਾ ਹੈ ਇਹ ਜੋਸ਼ ਹੈ ਪੜਾ ਸਪੜਾਸ ਲੋ ਫਿਰ ਐ ਕਰਦੇ ਆ ਮੈਂ 15 20 ਸਕਿੰਟ ਤੁਹਾਡੇ ਵੱਲ ਮੈਕ ਕਰ ਦੇਣਾ ਭਾਵੇਂ ਚੀਕਾ ਮਾਰ ਲਓ ਭਾਵੇਂ ਜਿੰਦਾਬਾਦ ਕਹਿ ਲਓ ਇਧਰ ਲੈਣਾ ਮੁਕਾਬਲਾ ਇਧਰ ਲੈ ਨਾਲ ਹੈ ਚੀਕਾ ਮਾਰ ਲਓ ਭਾਵੇਂ ਜਿੰਦਾਬਾਦ ਦੇ ਨਾਰੇ ਲਾ ਲਓ ਜੋ ਮਰਜ਼ੀ ਕਰ ਲਓ ਆਪਕਾ ਸਮੇਂ ਸ਼ੁਰੂ ਹੁੰਦਾ ਹੈ ਅਬ ਖੁਸ਼ ਖਬਰੀ ਆਰੀ ਗੱਲ ਐ ਦੋਨੇ ਤਰ੍ਹਾਂ ਬਰਾਬਰ ਰਹੀਆਂ ਵੀ ਹੁਣ ਮੈਂ ਤੁਹਾਡੇ ਪਿਆਰ ਤੇ ਤੇਰੇ ਪਿਆਰ ਚ ਕੋਈ ਫਰਕ ਥੋੜੀ ਕਰ ਸਕਦਾ ਸੋ ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਆ ਆ ਗੱਡੀਆਂ ਤੁਸੀਂ ਫੁੱਲਾਂ ਨਾਲ ਭਰ ਦਿੰਨੇ ਹੋ ਡੂਡ ਡੂਡ ਕੁਇੰਟਲ ਫੁੱਲ ਮੈਨੂੰ ਕਿਤੇ ਨਾ ਕਿਤੇ ਪੈਟਰੋਲ ਪੰਪ ਤੇ ਖੜਾ ਕੇ ਗੱਡੀ ਫੁੱਲ ਕੱਢ ਕੇ ਆਪਣੇ ਬੈਠਣ ਜੋਗੀ ਜਗ੍ਹਾ ਬਣਾਉਣੀ ਪੈਂਦੀ ਐ ਇੱਕ ਪਾਸੇ ਤਾਂ ਆ ਪਿਆਰ ਐ ਇੱਕ ਪਾਸੇ ਤਾਂ ਪਿਆਰ ਐ ਕਿ ਪੱਗਾਂ ਭਰਤੀਆਂ ਗੱਡੀਆਂ ਭਰਤੀਆਂ ਤੇ ਦੂਜੇ ਪਾਸੇ ਆ ਨੇ ਆ ਜਿਹੜੇ ਆਏ ਹੋਏ ਨੇ ਸੁਖਵੀਰ ਹੋਰੀ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਉਂਗਲੀਆਂ ਗੈਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਇੱਕ ਅੱਧੀ ਆਈ ਫਰਕ ਐ ਬਸ ਇਹ ਤਾਂ ਵੀਰੋ ਇਹ ਤਾਂ ਆਪਣਾ ਜ਼ਮੀਨ ਪਾਲ ਤੇ ਫਿਰਦੇ ਆ ਉਹ ਲੱਪਣੀ ਨਹੀਂ ਉਹ ਲੱਪਣੀ ਨਹੀਂ ਸੋ ਇਸ ਕਰਕੇ ਫੈਸਲਾ ਪੰਜਾਬ ਨੇ ਕਰ ਰੱਖਿਆ ਹੈ ਬਸ ਸਿਰਫ ਐਲਾਨ ਹੋਣਾ ਬਾਕੀ ਹੈ ਇਹ ਨੌਜੋਨ ਮੁੰਡਿਆਂ ਦਾ ਜੋਸ਼ ਜਿਹੜਾ ਹੈ ਮੈਨੂੰ ਬਹੁਤ ਜੋਸ਼ ਤੇ ਹੋਸ਼ ਬਜ਼ੁਰਗ ਵੀ ਬਹੁਤ ਨੇ ਬਜ਼ੁਰਗ ਵੀ ਬਹੁਤ ਨੇ ਬਜ਼ੁਰਗਾਂ ਦਾ ਹੋਸ਼ ਤੇ ਨੌਜਵਾਨਾਂ ਦਾ ਜੋਸ਼ ਜੋ ਦੋਨੇ ਇਕੱਠੇ ਹੋ ਜਾਣ ਤਾਂ ਫੇਰ ਕੋਈ ਮੰਜ਼ਲ ਨਹੀਂ ਹੈ ਜੀ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ ਸੋ ਵੀਰੋ ਆਪਾਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਮੇਰੇ ਕੋਲੇ ਸਾਰੇ ਖਾਕੇ ਬਣਾਏ ਪਏ ਨੇ ਨਕਸ਼ੇ ਬਣੇ ਪਏ ਨੇ ਮੈਂ ਆਪ ਤਾਂ ਪੈਸੇ ਖਾਣੇ ਨਹੀਂ ਪੈਸੇ ਕਮਾਉਣ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਵੀਰੋ ਆਪ ਤਾਂ ਮੈਂ ਖਾਣੀ ਨਹੀਂ ਪਰ ਜਿਹੜੇ ਇਹਨਾਂ ਨੇ ਖਾਧਿਆ ਉਹ ਮੈਂ ਛੱਡਣੇ ਨਹੀਂ ਇਹਨਾਂ ਦੇ ਪੈਸੇ ਪਹਾੜਾਂ 'ਚ ਪਏ ਆ ਪਹਾੜਾਂ 'ਚ ਸੁੱਖ ਵਿਲਾਸ ਹੋਰੀ ਬਣਾ ਰੱਖਿਆ ਇੱਕ ਅੱਧਾ ਖੜਾ ਹੋਊਗਾ ਉਹਨਾਂ ਦਾ ਬੰਦਾ ਦੱਸ ਦਿਓ ਕਿ ਐਂ ਕਹਿ ਕੇ ਗਿਆ ਅੱਜ ਵੀਰੋ ਜਿਹੜੇ ਸੁੱਖ ਵਿਲਾਸ ਹੋਰੀ ਨੇ ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ ਕੇ ਬਣਾਏ ਹੋਏ ਨੇ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਹਰੇਕ ਕਮਰੇ ਦੇ ਪਿੱਛੇ ਸਵਿਮਿੰਗ ਪੂਲ ਹੈ 7 ਲੱਖ ਰੁਪਏ ਕਰਾਦਾ ਰਹਿਣ ਦਾ ਕਿਰਾਇਆ ਹੈ ਵੀਰੋਂ ਆਪਾਂ ਟਾਉਂਦੇ ਨਹੀਂ ਵਧੀਆ ਬਣਾਇਆ ਉਹਨੇ ਟਾਉਂਦੇ ਨਹੀਂ ਪਰ ਉਹਨੂੰ ਸਰਕਾਰ ਦੇ ਕਾਬਜ਼ੇ 'ਚ ਲੈ ਲਾਂਗੇ ਉਹਦੇ ਸਕੂਲ ਬਣਾ ਦਾਂਗੇ ਤੇ ਨਾਲੇ ਨਾਰਾ ਵਧੀਆ ਬਣ ਜੂ ਕਿ ਦੁਨੀਆ ਦਾ ਇਹ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ ਸਹੀ ਹੈ ਨਾ ਫਿਰ ਲੈ ਦੋ ਵਾਰ ਦੋ ਹੱਥੋਂ ਮੇਂ ਹੱਥ ਖੜੇ ਕਰਕੇ ਨਾਰੇ ਲਾ ਕੇ ਫਿਰ ਆ ਸਕੂਲ ਤਾਂ ਕਨਫਰਮ ਕਰੋ ਫਿਰ ਅੱਜ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਤੇ ਆ ਜਿਹੜਾ ਪਿਆਰ ਤੁਹਾਡਾ ਮਿਲ ਰਿਹਾ ਜਿੰਦਾਬਾਦ ਦਾ ਇਹ ਤਾਂ ਉੱਥੇ ਪਹੁੰਚਦਾ ਹੋਊ ਪੱਕਾ ਉਹਨੇ ਤਾਂ ਜੀਪ ਤੇ ਛੱਤ ਲਵਾ ਰੱਖੀ ਐ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਬਾਹਰ ਤਾਪਮਾਨ ਕਿੰਨਾ ਹੈ ਅੰਗਰੇਜ਼ੀ ਚ ਪੁੱਛਦਾ ਆਂਦੇ ਅਫਸਰਾਂ ਨੂੰ ਮੈਨੂੰ ਕਈ ਅਫਸਰ ਕਿਉਂਕਿ ਅਫਸਰ ਤਾਂ ਸਰਕਾਰ ਦੇ ਨੇ ਜਿਹੜੇ ਇਹਦੇ ਨਾਲ ਨੇ ਲਾਏ ਹੋਏ ਡਿਊਟੀ ਤੇ ਉਹਨਾਂ ਨੇ ਦੱਸਿਆ ਕਹਿੰਦੇ ਜੀ ਐਵੇਂ ਪੁੱਛਦਾ ਹਾਊ ਮੱਚ ਇਜ਼ ਦਾ ਟੈਂਪਰੇਚਰ ਕਹਿੰਦਾ ਸੀ ਕਹਿੰਦੇ ਸਰ 40 ਡਿਗਰੀ ਓ ਮਾਈ ਗਾਡ ਇਟਸ ਟੂ ਹੌਟ ਟੂ ਹੌਟ ਜਦੋਂ 30 ਡਿਗਰੀ ਹੋਇਆ ਸਾਨੂੰ ਦੱਸਿਓ ਫਿਰ ਪੰਜਾਬ ਬਚਾਉਣ ਚੱਲਾਂਗੇ 2 ਘੰਟੇ ਇਹ ਹੈਗੇ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਅਸੀਂ 25 25 30 30 ਫੁੱਟ ਡੂੰਗੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਫਰਕ ਆ ਬਸ ਆਪਣਾ ਸੋ ਵੀਰੋ ਲਵ ਯੂ 2 3 4 5 ਸਭੀਰੋ ਤੁਹਾਡੇ ਨਾਲ ਆਹ ਜਿਹੜਾ ਪਿਆਰ ਹੈ ਇਹ ਦੇਖ ਕੇ ਥਕਾਵਟ ਨਹੀਂ ਹੁੰਦੀ ਸੋ ਮੈਂ ਤਾਂ 1 ਮਿੰਟ ਲਈ ਮੈਂ ਕਰਮਜੀਤ ਨੂੰ ਕਹੂੰਗਾ ਕਿ ਉਹ 1 ਮਿੰਟ ਲਈ ਸਾਰਾ ਧੰਨਵਾਦ ਕਰੇ ਔਰ ਕਰਮਜੀਤ ਨੇ ਗਰੀਬੀ ਆਪਣੇ ਪਿੰਡੇ ਤੇ ਹੰਡਾਈ ਹੋਈ ਹੈ ਕਰਮਜੀਤ ਨੇ ਕਰਮਜੀਤ ਨੇ ਹਾਲਾਤ ਆਪਣੇ ਪਿੰਡੇ ਤੇ ਹੰਡਾਏ ਹੋਏ ਨੇ ਕਰਮਜੀਤ ਨੇ ਮੈਂ ਕਰੇ ਜਿਸ ਦਾ ਜਾਨਦੇ ਰਹੇ ਇੱਕ ਦੂਜੇ ਦੇ ਘਰੇ ਉਹੀ ਹਾਲਾਤ ਨੇ ਜਿਹੜੇ ਆਮ ਘਰਾਂ ਚ ਨੇ ਪਰ ਆਪਾਂ ਬਦਲਨੇ ਨੇ ਉਹ ਹਾਲਾਤ ਵੀਰੋ ਦਲਤਾ ਗਰੀਬਾਂ ਨੂੰ ਦਲਿਤਾਂ ਗਰੀਬਾਂ ਨੂੰ ਕਿਵੇਂ ਕਿਵੇਂ ਉੱਚਾ ਚੱਕਿਆ ਜਾ ਸਕਦਾ ਕੋਈ ਲਾਲ ਕਾਰਡ ਹਰਾ ਕਾਰਡ ਨਹੀਂ ਚੱਕ ਸਕਦਾ ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਖਾ ਖਤਮ ਕਰ ਸਕਦੀ ਹੈ ਉਹਨਾਂ ਦੇ ਜਵਾਕਾਂ ਨੂੰ ਵਧੀਆ ਪੜ੍ਹਾਈ ਦੇ ਦੋ ਜਦੋਂ ਉਹ ਅਫਸਰ ਬਣ ਗਿਓ ਆਪੀ ਗਰੀਬੀ ਚੱਕ ਦੇਣਗੇ ਵੀਰੋ ਇਸ ਕੰਮ ਤੇ ਲੱਗਾ ਹੋਇਆ ਮੈਂ ਦਲਿਤ ਗਰੀਬਾਂ ਨੂੰ ਪੜਾਵਾਂਗੇ ਪੰਜਾਬ ਨੂੰ ਇੱਕ ਬਹੁਤ ਉੱਚ ਸਿੱਖਿਸ਼ਤ ਉੱਚ ਸਿੱਖਿਸ਼ਤ ਸੂਬਾ ਬਣਾਵਾਂਗੇ ਤਾਂ ਸਾਡਾ ਪੰਜਾਬ ਹੈ ਬਰਕਤ ਦੀ ਧਰਤੀ ਹੈ ਬਰਕਤ ਦੀ ਇੱਥੇ ਜੋ ਵੀ ਆਉਂਦਾ ਹੈ ਭਾਈ ਉਹ ਭੁੱਖਾ ਦੀ ਮਰਦਾ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ 20 ਰੁਪਏ ਦਾ ਲੰਗਰ ਗੁਰੂ ਸਾਹਿਬ ਨੇ ਇੱਕ ਵਾਰੀ ਐਫ ਡੀ ਕਰਾਈ ਸੀ ਮੈਂ ਘਰ ਆਉਣ ਵਾਲੀਆਂ ਪੀੜ੍ਹੀਆਂ ਤੱਕ 500000 ਸਾਲ ਤੱਕ ਉਹ 20 ਰੁਪਏ ਦਾ ਲੰਗਰ ਨਹੀਂ ਮੁੱਕਣਾ ਪੰਜਾਬ 'ਚ ਕਦੇ ਕੋਈ ਭੁੱਖਾ ਨਹੀਂ ਸੌਂ ਸਕਦਾ ਪੰਜਾਬ 'ਚ ਬਹੁਤ ਲੋਕ ਆਉਂਦੇ ਨੇ ਕੰਮ ਕਰਨ ਉਹ ਇੱਥੇ ਕੰਮ ਕਰਕੇ ਇੱਥੇ ਜਿਹੜੇ ਸੌਂਦੇ ਨੇ ਉਹ ਵਾਹਿਗੁਰੂ ਕਹਿ ਕੇ ਸੌਂਦੇ ਨੇ ਆ ਹੁਣ ਪਿੱਛੇ ਜ ਮੈਨੂੰ ਪਤਾ ਲੱਗਿਆ ਆ ਜਿਹੜਾ ਸੰਗਰੂਰ ਤੋਂ ਖੜਾ ਉਹ ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਦਾ ਖੈਰਾ ਉਹ ਕਹਿੰਦਾ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ ਉਹ ਮੇਰੇ ਵੀਰੋ ਪੰਜਾਬ ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਐ ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜੀ ਐ ਕਿੱਥੋਂ ਆਏ ਆ ਤੂੰ ਇਹ ਤਾਂ ਇਹ ਦੇਖੋ ਪੰਜਾਬ ਦਾ ਸੂਬਾ ਜਿਹੜਾ ਧਰਤੀ ਆ ਉਹ ਬਰਕਤ ਵਾਲੀ ਐ ਉਹ ਰੋਟੀ ਖਵਾਉਂਦੀ ਐ ਸਾਰਿਆਂ ਨੂੰ ਇਹ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਕੋਲੇ ਜਾ ਕੇ ਆਪਾਂ ਨੇ ਵੀ ਤਰੱਕੀਆਂ ਮੋਕੀਤੀਆਂ ਉਹ ਨਾ ਮੋਲਕਾਂ ਜਾ ਕੇ ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਐ ਉਨ ਉਹ ਰੱਖਣੀ ਚਾਹੀਦੀ ਇਹ ਗਲਤ ਗੱਲ ਹੈ ਦੇਖੋ ਇੱਥੇ ਜਿਹੜਾ ਆਉਂਦਾ ਉਹ ਖਾ ਕੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਸੋ ਕਿਰਤ ਕਰਦਾ ਜਿਹੜਾ ਇੱਥੇ ਉਹ ਭੁੱਖਾ ਨਹੀਂ ਮਰਦਾ ਇੱਥੇ ਸੋ ਇਸ ਕਰਕੇ ਇਹੋ ਜੀ ਮਾਨਸਿਕਤਾ ਜਿਹੜੀ ਹੈ ਉਹਦੇ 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 ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐ ਕਿਵੇਂ ਹੋ ਜੂਗਾ ਸਾਰੇ ਮੁਲਕ ਨੂੰ ਰੋਟੀ ਖਾਣ ਵਾਲਾ ਪੰਜਾਬ ਹੈ 130 ਲੱਖ ਮੀਟ੍ਰਿਕ ਟਨ ਕਣਕ ਦਿੱਤੀ ਆ ਹੁਣੇ 220 ਲੱਖ ਮੀਟ੍ਰਿਕ ਟਨ ਚੌਲ ਦੇਊਂਗਾ ਅਕਤੂਬਰ ਚ ਵੀਰੋ ਅਸੀਂ ਟੱਡ ਪਰਦੇ ਆ ਉਹਨਾਂ ਦਾ ਪਰ ਉਹ ਜਿਵੇਂ ਮਰਜ਼ੀ ਸਾਡੇ ਨਾਲ ਕਰ ਲੈਂਦੇ ਕਈ ਵਾਰੀ ਪਰ ਪੰਜਾਬ ਜਿਹੜਾ ਹੈ ਉਹ ਗੁਰੂਆਂ ਦੇ ਨਾਂ ਤੇ ਵਸਦਾ ਹੈ ਤੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਹਮੇਸ਼ਾ ਵੰਡਣ ਵਾਲੀ ਹੈ ਪੰਜਾਬ ਦੀ ਧਰਤੀ ਮੰਗਣ ਵਾਲੀ ਨਹੀਂ ਹੈਗੀ ਵੰਡਣ ਵਾਲੀ ਹੈ ਧਰਤੀ ਸਾਡੀ ਦਾਤਾਂ ਵੰਡਣ ਵਾਲੀ ਹੈ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ ਸੋ ਵੀਰੋ ਆਓ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਆ ਇਧਰ ਤਾਂ ਸਣਾਓ ਇੱਥੇ ਤਾਂ ਸਣਾਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਮੋਲੇ ਸੋਨਿਆਲ ਜੈ ਜੀ ਹਾਲ ਕਰਮ ਜੀ ਮਾਨ ਜੋ ਮੇਰੇ ਵੱਡੇ ਵੀ ਭਾਈ ਭਗਵੰਦ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਬਾਕੀ ਸਾਰੇ ਐਮਐਲਏ ਸਹਿਬਾਨ ਤੇ ਦੂਰੋਂ ਦਰਵਾਡੇ ਚੱਲ ਕੇ ਆਏ ਸਾਰੀ ਸਾਧ ਸੰਗ ਜੀਓ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਇੰਨੀ ਤਦਾਦ ਦੇ ਵਿੱਚ ਆਏ ਤੇ ਵਿਸ਼ੇਸ਼ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਕਰਦਾ ਕਿਉਂਕਿ ਬਚਪਨ ਤੋਂ ਅਸੀਂ ਇਕੱਠੇ ਆ ਇਹਨਾਂ ਨੇ ਹਮੇਸ਼ਾ ਮੇਰਾ ਹੱਥ ਫੜ ਕੇ ਮੈਨੂੰ ਉੱਪਰ ਨੂੰ ਖਿੱਚਿਆ ਚਾਹੇ ਉਹ ਗਾਇਕੀ ਦਾ ਪੇੜ ਹੋਵੇ ਚਾਹੇ ਐਕਟਿੰਗ ਦਾ ਹੋਵੇ ਚਾਹੇ ਹੁਣ ਆ ਪੇੜ ਹੈ ਸੋ ਦੋਸਤੋ ਮੈਂ ਤੁਹਾਡਾ ਸਾਰਿਆਂ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਮੈਂ ਯਕੀਨ ਦਿਵਾਉਣਾ ਕਿ ਜਿਵੇਂ ਮਾਨ ਸਾਹਿਬ ਨੇ ਪੰਜਾਬ ਦੀ ਸੇਵਾ ਕੀਤੀ ਹੈ ਇਹਨਾਂ ਦੀਆਂ ਪੈੜਾਂ 'ਚ ਪੈਰ ਧਰਦਾ ਮੈਂ ਵੀ ਉਵੇਂ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਸੋ ਇੰਨਾ ਕੁ ਬੋਲਦਾ ਮੈਂ ਖੇਮਾ ਦਾ ਜਾਚਕਾਂ ਕਿਉਂਕਿ ਟਾਈਮ ਬਹੁਤ ਹੋ ਚੁੱਕਿਆ ਅੱਗੇ ਵੀ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ